ਜਿਸ ਨੂੰ ਵਡਿਆਈ ਗੁਰੂ ਦਿੰਦਾ ਹੈ, ਉਹਦੀ ਇੱਜ਼ਤ ਪੱਤ ਦਾ ਰਾਖਾ ਵੀ ਗੁਰੂ ਆਪ ਹੀ ਹੈ। ਤੂੰ ਮਨਾ ਕਿਹੜੀ ਗੱਲੋਂ ਘਬਰਾਨਾ ਹੈ? ਜੇ ਕਿਰਪਾ ਰਹਿਮਤ ਕਰਕੇ ਨਿਵਾਜਣ ਵਾਲਾ ਗੁਰੂ ਹੈ ਤੇ ਕੁੱਲ ਦੁਨੀਆ ਜ਼ੋਰ ਲਾ ਲਏ ਵੀ ਤੇਰਾ ਨਾਮ ਖਰਾਬ ਕਰ ਦਈਏ, ਤੇਰੀ ਪਿੱਠ ਲਵਾ ਦਈਏ, ਗੁਰੂ ਕਦੇ ਪਿੱਠ ਨਹੀਂ ਜੇ ਲੱਗਣ ਦਿੰਦਾ। ਜ਼ਿਕਰ ਮਿਲਦਾ ਹੈ, ਈਰਖਾ ਵਸ ਹੋਏ ਪੰਡਤਾਂ ਨੇ ਸ਼ਹਿਰ ਵਿੱਚ ਢੰਡੋਰਾ ਪਿਟਵਾ ਦਿੱਤਾ ਵੀ ਬਾਬੇ ਕਬੀਰ ਦੇ ਘਰ ਦੇ ਵਿੱਚ ਜੱਗ ਹੋਣਾ ਹੈ। ਬਾਬਾ ਕਬੀਰ ਹੱਥੀਂ ਕਿਰਤ ਕਰਕੇ ਖਾਣ ਵਾਲਾ ਹੈ, ਕੋਲ ਧਨ ਕਦੇ ਜੋੜ ਕੇ ਨਹੀਂ ਰੱਖਿਆ। ਤੇ ਜਦੋਂ ਈਰਖਾ ਵਸ ਹੋਏ ਲੋਕਾਂ ਨੇ ਸ਼ਹਿਰ ਦੇ ਵਿੱਚ ਢੰਡੋਰਾ ਪਿਟਵਾ ਦਿੱਤਾ ਵੀ ਕਬੀਰ ਦੇ ਘਰ ਵਿੱਚ ਜੱਗ ਹੋ ਰਿਹਾ ਹੈ, ਦੂਰ ਦੂਰ ਤੱਕ ਸੁਨੇਹੇ ਚਲੇ ਗਏ। ਜਿੰਨੇ ਸਾਧੂ ਮਹਾਤਮਾ ਨੇ ਉਹਨਾਂ ਨੂੰ ਸੱਦਾ ਭੇਜਿਆ ਗਿਆ ਵੀ ਕਬੀਰ ਦੇ ਘਰ ਵਿੱਚ ਜੱਗ ਹੋਣਾ, ਆਪਣੀਆਂ ਪੂਰੀਆਂ ਮੰਡਲੀਆਂ ਲੈ ਕੇ ਆਓ। ਹੁਣ ਜਿਹਨੂੰ ਜਿਹਨੂੰ ਸੱਦਾ ਮਿਲਿਆ, ਉਹ ਆਉਣ ਦੀ ਤਿਆਰੀ ਕਰੀ ਜਾਂਦਾ, ਆ ਰਹੇ ਨੇ। ਇੱਧਰ ਭਗਤ ਕਬੀਰ ਨੇ ਜਦੋਂ ਇਹ ਗੱਲ ਨੂੰ ਸੁਣਿਆ ਵੀ ਮੇਰੇ ਨਾਮ ਦੇ ਉੱਪਰ ਲੋਕਾਂ ਦੇ ਵਿੱਚ ਕਿਸੇ ਨੇ ਇਹ ਖਬਰ ਫੈਲਾ ਦਿੱਤੀ ਹੈ ਵੀ ਬਾਬੇ ਕਬੀਰ ਦੇ ਘਰ ਵਿੱਚ ਜੱਗ ਹੋ ਰਿਹਾ ਹੈ, ਉਸ ਅਕਾਲ ਪੁਰਖ ਮਾਲਕ ਪਰਮਾਤਮਾ ਦੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਕਰਦੇ ਨੇ ਵੀ ਮੈਂ ਤੇ ਕੋਈ ਇੰਨੀ ਸਮਰੱਥਾ ਦੇ ਯੋਗ ਨਹੀਂ ਆ, ਪਤਾ ਨਹੀਂ ਕਿਸ ਈਰਖਾ ਵਸ ਹੋਏ ਬੰਦੇ ਦੇ ਵੱਲੋਂ ਇਹ ਸ਼ਰਾਰਤ ਕੀਤੀ ਗਈ ਹੈ ਤੇ ਦਾਤਿਆ ਬਦਨਾਮੀ ਤੇ ਤੇਰੇ ਭਗਤ ਦੀ ਹੋਈ ਹੈ। ਆਪ ਜੰਗਲ ਵਿੱਚ ਚਲੇ ਗਏ, ਇੱਧਰ ਲੋਕ ਨੇ ਜਿਹੜੇ ਉਹ ਆਉਣੇ ਸ਼ੁਰੂ ਹੋ ਗਏ ਤੇ ਕਿਸੇ ਨੇ ਸੋਚਿਆ ਵੀ ਜੱਗ ਹੋ ਰਿਹਾ, ਇਸ ਜੱਗ ਦੇ ਵਿੱਚ ਮੈਂ ਵੀ ਆਪਣਾ ਹਿੱਸਾ ਪਾ ਦਿਆਂ, ਉਹ ਸਬਜ਼ੀ ਲੈ ਆਇਆ। ਕਿਸੇ ਨੇ ਸੋਚਿਆ ਵੀ ਜੱਗ ਹੋ ਰਿਹਾ ਹੈ, ਇਸ ਜੱਗ ਦੇ ਵਿੱਚ ਮੈਂ ਲੋਕਾਂ ਦੀ ਸੇਵਾ ਕਰ ਲਵਾਂ, ਉਹ ਛਕਣ ਦੇ ਲਈ ਆਟਾ ਲੈ ਆਇਆ। ਕੋਈ ਕਿਸੇ ਪ੍ਰਕਾਰ ਦੀ ਦਾਲ ਬਣਾ ਲਿਆਇਆ, ਕੋਈ ਮਿੱਠੇ ਪਦਾਰਥ ਲੈ ਆਇਆ, ਕੋਈ ਨਮਕੀਨ ਪਦਾਰਥ ਲੈ ਆਇਆ ਤੇ ਸਾਰੇ ਦਾ ਸਾਰਾ ਦਿਨ ਹੀ ਜਿਹੜਾ ਲੰਗਰ ਬੜਾ ਵਧੀਆ ਚੱਲਦਾ ਰਿਹਾ, ਸਾਰਿਆਂ ਨੇ ਰੱਜ ਰੱਜ ਕੇ ਛਕਿਆ। ਸਾਧੂ ਮਹਾਤਮਾ ਆਉਣਗੇ, ਉਹਨਾਂ ਦੀ ਅਸੀਸ ਲੈ ਲਈਏ।
ਇਹ ਸੋਚ ਕੇ ਕੋਈ ਕੀਮਤੀ ਵਸਤਰ, ਕੋਈ ਕੀਮਤੀ ਦੁਸ਼ਾਲੇ ਲੈ ਕੇ ਆ ਰਿਹਾ ਹੈ ਤੇ ਸਾਰੇ ਦਾ ਸਾਰਾ ਕਾਰਜ ਹੈ ਜਿਹੜਾ ਬੜਾ ਵਧੀਆ ਨੇਪਰੇ ਚੜ੍ਹ ਗਿਆ ਤੇ ਜੱਗ ਸੰਪੂਰਨ ਹੋਇਆ। ਸ਼ਾਮ ਨੂੰ ਬਾਬਾ ਕਬੀਰ ਜੰਗਲ ਵੱਲੋਂ ਵਾਪਸ ਮੁੜਿਆ ਆਉਂਦਾ ਹੈ। ਸੋਚਦਾ ਵੀ ਲੋਕ ਨੇ ਜਿਹੜੇ ਉਹ ਆਏ ਹੋਣਗੇ, ਜਦੋਂ ਛਕਣ ਦੇ ਲਈ ਕੁਝ ਮਿਲਿਆ ਨਾ ਹੋਏਗਾ ਤੇ ਬੜੀ ਬਦਨਾਮੀ ਕੀਤੀ ਹੋਏਗੀ, ਮੁੜ ਗਏ ਹੋਣਗੇ। ਪਰ ਕਮਾਲ ਦੀ ਗੱਲ ਵੀ ਭੀੜ ਹੈ ਜਿਹੜੀ ਵਾਪਸ ਜਾ ਰਹੀ ਹੈ, ਉਹ ਭੀੜ ਦੇ ਵਿੱਚੋਂ ਜਿਹੜਾ ਕੋਈ ਜਾਂਦਾ, ਉਹਦੇ ਮੁਖ ਦੇ ਵਿੱਚੋਂ ਇੱਕੋ ਹੀ ਆਵਾਜ਼ ਵੀ ਜਿੰਨਾ ਸੋਹਣਾ ਪ੍ਰਬੰਧ, ਜਿੰਨਾ ਵਧੀਆ ਪ੍ਰਬੰਧ, ਜੋ ਛਕਣ ਦੇ ਲਈ ਪਦਾਰਥ ਇੱਥੇ ਮਿਲੇ ਨੇ, ਇੰਨਾ ਵਧੀਆ ਪ੍ਰਬੰਧ ਤੇ ਕਿਤੇ ਮਿਲਿਆ ਹੀ ਨਹੀਂ। ਉਹ ਲੋਕ ਬਾਬੇ ਕਬੀਰ ਦੀ ਉਪਮਾ ਕਰਦੇ ਜਾਂਦੇ ਨੇ। ਘਰ ਆ ਕੇ ਵੇਖਿਆ ਤੇ ਸਮਝ ਗਏ ਵੀ ਇਹ ਖੇਡ ਤੇ ਅਕਾਲ ਪੁਰਖ ਮਾਲਕ ਪ੍ਰਮਾਤਮਾ ਦੀ ਹੈ। ਉਹ ਮਾਲਕ ਪ੍ਰਮਾਤਮਾ ਆਪ ਹੀ ਆਪਣੇ ਲੋਕਾਂ ਵਿੱਚ ਦੀ ਵਿਚਰਦਾ ਹੋਇਆ ਸਾਰੀ ਸੇਵਾ ਆਪ ਹੀ ਕਰਵਾ ਗਿਆ ਤੇ ਵਡਿਆਈ ਹੈ ਜਿਹੜੀ ਉਹ ਭਗਤ ਪਿਆਰੇ ਨੂੰ ਦੇ ਦਿੱਤੀ। ਬੋਲਦੇ ਨੇ ਬਚਨ, ਕਬੀਰ ਨਾ ਹਮ ਕੀਆ ਨਾ ਕਰਹਿੰਗੇ ਨਾ ਕਰ ਸਕੈ ਸਰੀਰ। ਕਹਿੰਦੇ ਨਾ ਤੇ ਅਸੀਂ ਕੋਈ ਜੱਗ ਕੀਤਾ ਸੀ, ਨਾ ਹੀ ਸਾਡੇ ਕੋਲ ਇੰਨੀ ਸਮਰੱਥਾ ਹੈ ਵੀ ਅਸੀਂ ਐਡਾ ਜੱਗ ਕਰ ਸਕੀਏ। ਮੇਰੇ ਸਰੀਰ ਵਿੱਚ ਇੰਨਾ ਬਲ ਨਹੀਂ। ਪਰ ਕਹਿੰਦੇ ਜਦੋਂ ਮੈਂ ਇਹਨਾਂ ਹਾਲਾਤਾਂ ਨੂੰ ਆ ਕੇ ਵੇਖਦਾ ਵੀ ਜਿੰਨੇ ਆਏ ਸਨ ਸਾਰੇ ਦੇ ਸਾਰੇ ਹੀ ਰੱਜ ਕੇ ਜਾ ਰਹੇ ਨੇ, ਕਹਿੰਦੇ ਫਿਰ ਮਨ ਦੇ ਵਿੱਚ ਇਹ ਦ੍ਰਿੜਤਾ ਆਉਂਦੀ ਹੈ, ਕਿਆ ਜਾਣੋ ਕਿਛ ਹਰ ਕੀਆ। ਕਹਿੰਦੇ ਅਸੀਂ ਕੀ ਜਾਣੀਏ ਉਹ ਰੱਬ ਨੇ ਕੀ ਖੇਡ ਵਰਤਾਈ ਹੈ। ਜੋ ਵੀ ਖੇਡ ਵਾਪਰੀ ਹੈ, ਵਾਪਰੀ ਉਸ ਮਾਲਕ ਦੀ ਹੈ। ਭਇਓ ਕਬੀਰ, ਕਬੀਰ ਤੇ ਕਬੀਰ ਦਾ ਅੱਖਰੀ ਅਰਥ ਹੈ ਵੱਡਾ। ਤੇ ਬਾਬਾ ਕਬੀਰ ਜੀ ਕਹਿੰਦੇ ਆਉਂਦੇ ਨੇ ਵੀ ਅਸਲ ਵੱਡਾ ਤੇ ਮਾਲਕ ਪ੍ਰਮਾਤਮਾ ਤੂੰ ਹੀ ਹੈ, ਤੇਰੀ ਬਣਾਈ ਸਾਰੀ ਖੇਡ ਵਰਤੀ ਹੈ, ਤੇਰੀ ਬਣਾਈ ਖੇਡ ਦੇ ਨਾਲ ਹੀ ਸਾਰਾ ਕਾਰਜ ਆਰੰਭ ਹੋਇਆ ਤੇ ਤੂੰ ਹੀ ਸੰਪੂਰਨ ਕਰ ਦਿੱਤਾ, ਨਹੀਂ ਤੇ ਮੇਰੇ ਵਿੱਚ ਇੰਨੀ ਸਮਰੱਥਾ ਨਹੀਂ ਸੀ। ਮੈਂ ਬੇਨਤੀ ਕਰ ਰਿਹਾ ਸਾਂ ਵੀ ਦੁਨੀਆ ਦੇ ਵਿੱਚ ਜਦੋਂ ਵਿਚਰਦੇ ਹੋ, ਪਰਵਾਹ ਕਰਨੀ ਛੱਡ ਦਿਓ ਦੁਨੀਆ ਦੀ। ਜੇ ਵਡਿਆਈ ਦੇਣ ਵਾਲਾ ਮਾਲਕ ਪ੍ਰਮਾਤਮਾ ਹੈ ਤੇ ਭਰੋਸਾ ਰੱਖੀਂ, ਤੇਰੀ ਇੱਜ਼ਤ ਪੱਤ ਨੂੰ ਢਕਣ ਵਾਲਾ ਵੀ ਉਹ ਹੈ, ਤੇਰੀ ਇੱਜ਼ਤ ਪੱਤ ਨੂੰ ਬਚਾਉਣ ਵਾਲਾ ਵੀ ਉਹੀ ਹੈ। ਉਹਦੇ ਤੋਂ ਵੱਡਾ ਕੋਈ ਆਸਰਾ ਨਹੀਂ ਦੁਨੀਆ ਦੇ ਵਿੱਚ ਲੱਭਣਾ।